ਦੁਨੀਆ ਭਰ ਵਿੱਚ ਵਸਦੇ ਸਿੱਖ ਜਗਤ ਨੂੰ ਅਤੇ ਉਹਨਾਂ ਸਮੂਹ ਭਾਈਚਾਰਿਆਂ ਨੂੰ ਜੋ ਸਾਡੇ ਸੰਘਰਸ਼ੀ ਸੱਚ ਨੂੰ ਸਮਝਦੇ ਹੋਏ ਜਾਇਜ਼ ਮੰਨਦੇ ਹਨ, ਉਹਨਾਂ ਸਮੂਹ ਭੈਣ ਭਰਾਵਾਂ, ਮਾਵਾਂ, ਬਜ਼ੁਰਗਾਂ, ਬੱਚਿਆਂ, ਨੌਜਵਾਨਾਂ ਨੂੰ ਦੁਆ ਸਲਾਮ ਕਹਿੰਦਿਆਂ, ਦਰਜਾ ਬਦਰਜਾ ਪਿਆਰ ਸਤਿਕਾਰ ਦਿੰਦਿਆਂ ਗੁਰਾਂ ਦੀ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ ਦੇ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਚੱਲ ਰਹੇ ਸਿੱਖ ਰੈਫਰੈਂਡਮ ਦੀ ਸ਼ਾਂਤਮਈ ਜੁਗਤ ਨੂੰ ਮਨੁੱਖੀ ਕਦਰਾਂ ਕੀਮਤਾਂ ਦੇ ਮੁੱਲ ਨੂੰ ਸਮਝਣ ਵਾਲੇ ਅੰਤਰਰਾਸ਼ਟਰੀ ਭਾਈਚਾਰਿਆਂ ਵੱਲੋਂ ਇਖਲਾਕੀ ਅਤੇ ਨੈਤਿਕ ਮਾਨਤਾ ਪ੍ਰਾਪਤ ਹੈ। ਇਸ ਸ਼ਾਂਤਮਈ ਜੱਦੋ-ਜਹਿਦ ਦੀ ਉਛਾਲੇ ਮਾਰਦੀ ਲਹਿਰ ਨੂੰ ਚਲਾਉਣ ਵਾਲੇ ਸਾਡੇ ਵੱਡੇ ਭਾਈ ਸਰਦਾਰ ਗੁਰਪਤਵੰਤ ਸਿੰਘ ਪੰਨੂ ਨੂੰ ਜਿੱਥੇ ਸਾਡਾ ਸਿਜਦਾ ਹੈ, ਜਿੱਥੇ ਸਾਡਾ ਸਿਰ ਉਸ ਦੇ ਅੱਗੇ ਝੁਕਦਾ ਹੈ, ਉਸ ਦੇ ਇਸ ਵੱਡੇ ਨਿਰਮਲ ਕਾਰਜ ਨੂੰ ਅਤੇ ਉਸ ਕਾਰਜ ਦੇ ਨਿਕਲੇ ਨਤੀਜਿਆਂ ਨੂੰ ਵੀਹ ਸੌ ਸਤਾਈ ਦੇ ਵਿੱਚ ਯੂ ਐਨ ਓ ਦੇ ਵਿੱਚ ਇੱਕ ਅਰਜ਼ੀ ਦਾਇਰ ਕਰਨ ਦੇ ਰੂਪ ਵਿੱਚ ਪੇਸ਼ ਕੀਤਾ ਜਾਣਾ ਹੈ। ਇਹ ਇੱਕ ਜਾਣਕਾਰੀ ਸੀ ਜੋ ਮੈਂ ਆਪ ਜੀ ਨਾਲ ਸਾਂਝੀ ਕੀਤੀ ਹੈ। ਇਸ ਲਹਿਰ ਪ੍ਰਤੀ ਭੰਬਲ ਭੂਸੇ ਖੜੇ ਕਰਨ ਵਾਲਿਆਂ ਤੋਂ ਆਪ ਸੰਗਤ ਨੇ ਹਮੇਸ਼ਾ ਸੁਚੇਤ ਰਹਿਣਾ ਹੈ। ਭਾਰਤੀ ਸਰਹੱਦਾਂ ਦੇ ਅੰਦਰ ਚੱਲਦੇ ਹੋਏ ਕਿਸੇ ਵੀ ਮੀਡੀਏ ਦੇ ਕੁਫਰ ਤੋਂ ਆਪ ਜੀ ਨੇ ਸਾਵਧਾਨ ਰਹਿਣਾ ਹੈ। ਕਿਸੇ ਵੀ ਪ੍ਰਕਾਰ ਦੀ ਗਲਤ ਅਫਵਾਹ ਨੂੰ ਰੋਕਣ ਤੋਂ ਆਪ ਜੀ ਨੇ ਆਪਣਾ ਆਪਣਾ ਯੋਗਦਾਨ ਪਾਉਣਾ ਜੋ ਸਿੱਖਾਂ ਦਾ ਨੁਕਸਾਨ ਕਰਨ ਲਈ ਛੱਡੀ ਗਈ ਹੋਵੇ। ਪੰਨੂ ਸਾਹਿਬ ਦੇ ਕਾਰਜਾਂ ਨੂੰ, ਉਹਨਾਂ ਵੱਲੋਂ ਸਿਰਜੇ ਜਾਂਦੇ ਬਿਰਤਾਂਤਾਂ ਨੂੰ ਸਿਰ ਝੁਕਾਉਂਦਿਆਂ ਦੁਬਾਰਾ ਕਹਿਣ ਵਿੱਚ ਖੁਸ਼ੀ ਮਹਿਸੂਸ ਕਰਦਾ, ਜਿਨ੍ਹਾਂ ਨੇ pakistan ਦੇ ਮੀਡੀਏ ਦੇ ਵਿੱਚ ਖਾਲਿਸਤਾਨ ਦੀ ਚਰਚਾ ਨੂੰ ਵੱਡੇ ਰੂਪ ਵਿੱਚ ਛੇੜ ਦਿੱਤਾ ਹੈ। ਜੋ pakistan ਖਾਲਿਸਤਾਨ ਦੀ ਗੱਲ ਕਰਨ ਤੋਂ ਹਮੇਸ਼ਾ ਹੀ ਘੇਸਲ ਵੱਟੀ ਵੱਟੀ ਫਿਰਦਾ ਸੀ, ਇਸ ਜੰਗ ਦੇ ਬੀਤੇ ਬਿਰਤਾਂਤ ਦੇ ਵਿੱਚ ਪੰਨੂ ਸਾਹਿਬ ਨੇ ਆਪਣਾ ਜੋ ਯੋਗਦਾਨ ਪਾਇਆ, ਜਿਹੜਾ ਰਾਜਨੀਤਿਕ ਪੈਂਤੜਾ ਉਹਨਾਂ ਨੇ ਅਪਣਾਇਆ, ਉਸ ਦੀ ਰਾਜਨੀਤਿਕ ਵਿਉਂਤਬੰਦੀ ਦਾ ਇਹ ਸਿਖਰ ਹੈ ਅਤੇ ਉਸ ਦੀ ਸਭ ਤੋਂ ਵੱਡੀ ਸੁੰਦਰਤਾ ਹੈ, ਜਿਸ ਤੋਂ ਘਬਰਾਏ ਹੋਏ ਕਾਮਰੇਡ ਅਤੇ ਹੋਰ ਭਾਰਤੀ ਲਾਣੇ ਦੇ ਬੁਰਕੀ ਬੋਚ ਯਾਨੀ ਕਿ ਬੁਰਕੀ ਖਾਣ ਵਾਲਿਆਂ ਨੇ ਰੱਜ ਕੇ ਔਖੇ ਹੋ ਹੋ ਕੇ ਬੁੜਕ ਬੁੜਕ ਕੇ ਵਿਰੋਧ ਕੀਤਾ, ਜੋ ਇੱਕ ਚੰਗੀ ਗੱਲ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਸਰਦਾਰ ਪੰਨੂ ਵੱਲੋਂ ਵੱਢੀ ਹੋਈ ਚੂੰਡੀ ਦੀ ਦਰਦ ਪੀੜ ਉਹਨਾਂ ਤੱਕ ਪਹੁੰਚੀ ਹੈ। ਹੁਣ ਮਸਲਾ ਇਹ ਨਹੀਂ ਰਹਿ ਗਿਆ ਕਿ ਖਾਲਿਸਤਾਨ ਕਦੋਂ ਬਣੂ, ਹੁਣ ਮਸਲਾ ਇਹ ਹੈ ਕਿ ਖਾਲਿਸਤਾਨ ਬਣੂ ਹੀ ਬਣੂ। ਇਸ ਨਾਲ ਜੁੜੀ ਹੋਈ ਇੱਕ ਸੰਤ ਜਰਨੈਲ ਸਿੰਘ ਹੋਰਾਂ ਦੀ ਗੱਲ ਹੈ, ਜਿਨ੍ਹਾਂ ਦੀ ਵਿਆਖਿਆ ਸਿੱਖ ਜਗਤ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਗਲਤ ਤਰੀਕੇ ਨਾਲ ਪੇਸ਼ ਹੁੰਦੀ ਰਹੀ ਕਿ ਜੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਇਸ ਗਲਤ ਵਿਆਖਿਆ ਨੂੰ ਸਾਡੇ ਵੱਡੇ ਵੱਡੇ ਵਿਦਵਾਨ, ਸਾਡੇ ਵੱਡੇ ਵੱਡੇ ਡਾਕਟਰ ਸਹਿਜ ਸੁਭਾਏ ਬਿਨਾਂ ਸੋਚਿਆਂ ਸਮਝਿਆਂ ਇਸ ਨੂੰ ਅੱਗੇ ਤੋਂ ਅੱਗੇ ਹੁਣ ਤੱਕ ਤੋਰਦੇ ਆ ਰਹੇ ਹਨ। ਮੇਰੀ ਇੱਛਾ ਹੈ ਕਿ ਮੈਂ ਇਸ ਨੂੰ ਵੀ ਸਪਸ਼ਟ ਕਰਾਂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕਿਤੇ ਨਹੀਂ ਕਿਹਾ ਜੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਖਾਲਿਸਤਾਨ ਦੀ ਨੀਂਹ ਗੁਰੂ ਨਾਨਕ ਸਾਹਿਬ ਨੇ ਰੱਖ ਦਿੱਤੀ ਸੀ।
ਅਧਿਕਾਰਤ ਤੌਰ ਉੱਤੇ ਛੇਵੇਂ ਪਾਤਸ਼ਾਹ ਜੀ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਕੇ ਇਸ ਉੱਤੇ ਪੱਕੀ ਮੋਹਰ ਲਾ ਦਿੱਤੀ ਸੀ। ਜਦ ਸਾਹਿਬਜ਼ਾਦਿਆਂ ਨੂੰ ਪੁੱਛਿਆ ਗਿਆ ਸੀ ਕਿ ਬੱਚਿਓ, ਜੇ ਤੁਹਾਨੂੰ ਛੱਡ ਦਿੱਤਾ ਤਾਂ ਵੱਡੇ ਹੋ ਕੇ ਕੀ ਕਰੋਗੇ, ਤੇ ਉਹਨਾਂ ਵੱਲੋਂ ਇਹ ਕਹਿਣਾ ਕਿ ਅਸੀਂ ਇੱਕ ਵੱਡੀ ਫੌਜ ਤਿਆਰ ਕਰਾਂਗੇ ਤੇ ਜ਼ੁਲਮ ਦੇ ਖਿਲਾਫ ਲੜਾਂਗੇ। ਇਹ ਛੋਟੇ-ਛੋਟੇ ਵੱਡੇ ਬਾਬਿਆਂ ਦੀ ਇੱਕ ਉਹ ਮਹਾਨ ਰਾਜਨੀਤਿਕ ਸਟੇਟਮੈਂਟ ਹੈ ਜੋ ਖਾਲਸਾ ਰਾਜ ਦੀ ਸਿਰਜਣਾ ਨੂੰ ਲਾਗੂ ਕਰਨ ਵਾਸਤੇ ਸੰਬੰਧਿਤ ਧਿਰਾਂ ਨੂੰ ਕੰਮ ਕਰਨ ਲਈ ਮਜਬੂਰ ਕਰਦੀ ਹੈ। ਵੱਖਰੀ ਗੱਲ ਹੈ ਕਿ ਭਾਰਤੀ ਤੰਤਰ ਵੱਲੋਂ ਆਪਣੇ ਨਿਜ਼ਾਮ ਦੇ ਰਾਹੀਂ ਪੈਦਾ ਕੀਤੇ ਹੋਏ ਸਿੱਖ ਪ੍ਰਚਾਰਕਾਂ ਨੇ ਇਸ ਨੂੰ ਮਹਿਜ ਧਰਮ ਨਾਲ ਜੋੜ ਕੇ ਹੀ ਅੱਜ ਤੱਕ ਕੀਤਾ ਹੈ। ਹੁਣ ਇਹਨਾਂ ਕਥਾਕਾਰਾਂ ਨੂੰ ਜੋ ਡਿਊਟੀ ਦਿੱਤੀ ਸੀ, ਉਹ ਅਸਾਂ ਵੀ ਸਾਂਭ ਲਈ ਹੈ। ਇਸ ਗਲਤ ਪ੍ਰੋਪਗੈਂਡਿਆਂ ਦੀਆਂ ਗਲਤ ਵਿਆਖਿਆਵਾਂ ਅਤੇ ਗਲਤ ਮਾਨਤਾਵਾਂ ਅਤੇ ਗਲਤ ਧਾਰਨਾਵਾਂ ਦੇ ਕੁਫਰ ਭਰੇ ਮਹਿਲ ਦੀਆਂ ਕੰਧਾਂ ਨੂੰ ਅਸੀਂ ਤੋੜਾਂਗੇ। ਜਿਹੜਾ ਸੰਤ ਜਰਨੈਲ ਸਿੰਘ ਜੀ ਵੱਲੋਂ ਖਾਲਿਸਤਾਨ ਸੰਬੰਧੀ ਕਿਹਾ ਗਿਆ ਸੀ, ਮੈਂ ਵੀ ਉਸ ਨੂੰ ਆਪਣੇ ਕੰਨਾਂ ਨਾਲ ਵੀਡੀਓ ਦੇ ਵਿੱਚ ਕਿਸੇ ਦੇਖਿਆ, ਆਪਣੇ ਕੰਨਾਂ ਦੇ ਨਾਲ ਸੁਣਿਆ। ਜੋ ਮੈਂ ਸੁਣਿਆ, ਮੈਂ ਸਤਿਗੁਰੂ ਅਕਾਲ ਪੁਰਖ ਸਾਹਿਬ ਜੀ ਦੀ ਹਾਜ਼ਰ ਹਜ਼ੂਰੀ ਦੇ ਵਿੱਚ ਇਹ ਕਹਿ ਰਿਹਾ, ਉਹਨਾਂ ਨੇ ਜੋ ਕਿਹਾ ਸੀ ਉਹ ਇਸ ਤਰ੍ਹਾਂ ਹੈ। ਸੰਤ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਹੀ ਕਿਸੇ ਪਾਸਿਓਂ ਕਿਸੇ ਪਾਸੇ ਨੂੰ ਸੰਗਤ ਰੂਪ ਵਿੱਚ ਜਾ ਰਹੇ ਹਨ ਕਾਹਲੀ ਕਾਹਲੀ ਦੇ ਵਿੱਚ। ਉਹਨਾਂ ਦੇ ਨਾਲ ਨਾਲ ਇੱਕ ਮੀਡੀਆ ਵਾਲਾ ਮਾਈਕ ਫੜ ਕੇ ਤੇਜ਼ ਤੇਜ਼ ਉਹ ਵੀ ਤੁਰਿਆ ਜਾ ਰਿਹਾ ਤੇ ਕੋਈ ਸਵਾਲ ਪੁੱਛਦਾ ਹੈ। ਉਹਨਾਂ ਦਿਨਾਂ ਦੇ ਵਿੱਚ ਭਾਰਤੀ ਫੌਜ ਦੀਆਂ ਨਕਲੋ ਹਰਕਤਾਂ ਦਰਬਾਰ ਸਾਹਿਬ ਦੇ ਘੇਰੇ ਦੇ ਦੁਆਲੇ ਲੱਗੀਆਂ ਹੋਈਆਂ ਸਨ। ਸੰਤ ਜਰਨੈਲ ਸਿੰਘ ਹੋਰਾਂ ਨੇ ਬੜੇ ਭਰੋਸੇ ਨਾਲ ਇਹ ਗੱਲ ਕਹੀ ਸੀ, ਜੇ ਦਰਬਾਰ ਸਾਹਿਬ ਦੇ ਉੱਤੇ ਭਾਰਤੀ ਸਰਕਾਰ ਨੇ ਹਮਲਾ ਕੀਤਾ ਤਾਂ ਫਿਰ ਖਾਲਿਸਤਾਨ ਬਣੇਗਾ ਹੀ ਬਣੇਗਾ ਅਤੇ ਇਹ ਦੁਨੀਆ ਦੇ ਵਿੱਚ ਇੱਕ ਮਿਸਾਲ ਪੈਦਾ ਹੋਵੇਗੀ ਕਿ ਕਿਸੇ ਦੇ ਧਾਰਮਿਕ ਅਸਥਾਨ ਦੇ ਉੱਤੇ ਹਮਲੇ ਵਜੋਂ ਇਹ ਨਵਾਂ ਦੇਸ਼ ਬਣਿਆ। ਹੁਣ ਕਿੱਥੇ ਨੀਂਹ ਰੱਖਣ ਵਾਲੀ ਗੱਲ ਤੇ ਕਿੱਥੇ ਇਹ ਕਹਿਣਾ ਕਿ ਖਾਲਿਸਤਾਨ ਬਣੇਗਾ ਹੀ ਬਣੇਗਾ, ਦੋਨਾਂ ਵਿੱਚ ਕਿੰਨਾ ਵੱਡਾ ਫਰਕ ਹੈ, ਆਪਾਂ ਇਸ ਨੂੰ ਸਮਝੀਏ। ਮੇਰੀ ਆਪਣੇ ਸਿੱਖ ਵੀਰਾਂ ਨੂੰ, ਸਿੱਖ ਲੀਡਰਾਂ ਨੂੰ ਬੇਨਤੀ ਹੈ ਕਿ ਉਹ ਮੇਰੇ ਇਸ ਕਹੀ ਹੋਈ ਗੱਲ ਵੱਲ ਧਿਆਨ ਦੇਣ। ਨੀਂਹ ਰੱਖਣ ਦਾ ਅਰਥ ਹੈ ਕਿ ਅਜੇ ਅਸੀਂ ਨੀਂਹ ਨਹੀਂ ਰੱਖੀ। ਜੇ ਅਸੀਂ ਨੀਂਹ ਨਹੀਂ ਰੱਖੀ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਖੜ੍ਹਾ ਹੋ ਕੇ ਕਿਵੇਂ ਸਮਾਪਤ ਹੋ ਗਿਆ? ਜੇ ਅਸੀਂ ਨੀਂਹ ਨਹੀਂ ਰੱਖੀ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਐਡਾ ਵੱਡਾ ਰਾਜ ਕਿਵੇਂ ਸਥਾਪਿਤ ਹੋ ਕੇ ਦੁਬਾਰਾ ਖਤਮ ਹੋ ਗਿਆ? ਸ਼ਬਦਾਂ ਦੇ ਵਿੱਚ ਬਹੁਤ ਕੁਝ ਲੁਕਿਆ ਹੁੰਦਾ ਹੈ। ਨਹਿਰੂ ਨੇ ਇੱਕ ਵਾਰ ਕਿਹਾ ਸੀ, "बात वो कीजिए जिसके सौ पहलू हों, कम से कम बात बदलने के लिए एक पहलू तो बचे।" ਸੰਤ ਜਰਨੈਲ ਸਿੰਘ ਜੀ ਦਾ ਇਹ ਜਿਹੜਾ ਬਿਆਨ ਹੈ, ਜਿਹੜਾ ਸਟੇਟਮੈਂਟ ਹੈ ਕਿ ਖਾਲਿਸਤਾਨ ਬਣੇਗਾ ਹੀ ਬਣੇਗਾ, ਇਹ ਹਜ਼ਾਰਾਂ ਪਹਿਲੂਆਂ ਤੋਂ ਉੱਤੇ ਵੀ ਭਾਰੂ ਹੈ। ਜਿਹੜੇ ਪੋਲੇ ਪੋਲੇ ਮੂੰਹ ਨਾਲ ਅਕਸਰ ਹੀ ਕਹਿੰਦੇ ਨੇ ਸੰਤਾਂ ਨੇ ਤਾਂ ਖਾਲਿਸਤਾਨ ਮੰਗਿਆ ਨਹੀਂ, ਮੰਗਿਆ ਤਾਂ ਨਹੀਂ, ਪਰ ਉਹਨਾਂ ਕਿਹਾ ਜੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਬਣੇਗਾ ਹੀ ਬਣੇਗਾ। ਹੁਣ ਆਓ ਆਪਾਂ ਇੱਕ ਦੋ ਹੋਰ ਅੰਤਰਰਾਸ਼ਟਰੀ ਖਬਰਾਂ ਨੂੰ ਹੰਗਾਲੀਏ ਤੇ ਨਿਤਾਰੀਏ। ਭਾਰਤ ਸਰਕਾਰ ਚੀਨ ਨੂੰ ਆਪਣੇ ਲਈ ਇੱਕ ਵੱਡਾ ਖਤਰਾ ਮੰਨਦਿਆਂ ਹੋਇਆਂ ਉਹ ਆਪਣੀ ਫੌਜੀ ਤਾਕਤ ਨੂੰ ਵਧਾਉਣ ਵਾਲੇ ਪਾਸੇ ਜਾਣ ਲੱਗੇ ਨੇ, ਜਿਸ ਦਾ ਸਾਨੂੰ ਇਹ ਲਾਭ ਹੈ, ਜਿਹੜਾ ਪੈਸਾ ਉਹਨਾਂ ਨੇ ਸਿੱਖ ਸੰਘਰਸ਼ ਦੇ ਖਿਲਾਫ ਵਰਤਣਾ ਸੀ, ਸਾਡੇ ਬੰਦੇ ਮਰਵਾਉਣ ਲਈ ਖਰਚਣਾ ਸੀ, ਉਹ ਹੁਣ ਹੋਰ ਹਥਿਆਰ ਇਕੱਠੇ ਕਰਨ ਉੱਤੇ ਲੱਗ ਜਾਣਾ। ਕੱਲ੍ਹ ਕਿਸੇ ਚੈਨਲ ਨੇ ਦੱਸਿਆ ਅਠਾਰਾਂ ਸਿੱਖ ਫੌਜੀਆਂ ਦੇ ਉੱਤੇ ਕੋਰਟ ਮਾਰਸ਼ਲ ਦੀ ਕਾਰਵਾਈ ਸ਼ੁਰੂ ਹੋ ਗਈ ਹੈ। pannusaab ਨੇ ਦੱਸਿਆ ਸੀ ਕੁੱਲ ਤਿੰਨ ਸੌ ਬੰਦਾ ਹੈ ਜਿਨ੍ਹਾਂ ਨੇ ਇਸ ਜੰਗ ਵਿੱਚ ਹਿੱਸਾ ਲੈਣ ਤੋਂ ਇਨਕਾਰ ਕੀਤਾ ਸੀ, ਸੋ ਉਸ ਖਬਰ ਦੀ ਵੀ ਪੁਸ਼ਟੀ ਹੋ ਗਈ। ਇਸ ਗੱਲ ਤੋਂ ਇਹ ਵੀ ਸਪਸ਼ਟ ਹੋ ਜਾਂਦਾ ਹੈ ਕਿ pannusaab ਦੀ ਪਹੁੰਚ ਕਿੱਥੋਂ ਤੱਕ ਹੈ। pannusaab ਦੀ ਸਿਕਿਉਰਿਟੀ ਦੇ ਵਿੱਚ ਹੈਲੀਕਾਪਟਰ ਤੱਕ ਸ਼ਾਮਲ ਹੈ। ਉਹ ਅਮਰੀਕਾ ਸਰਕਾਰ ਨੇ ਦਿੱਤਾ ਹੋਵੇਗਾ, ਕਿਉਂ ਦਿੱਤਾ, ਕਿਸ ਲਈ ਦਿੱਤਾ, ਇਹ pannusaab ਦੀ ਯੋਗਤਾ ਅਤੇ ਪਹੁੰਚ ਨੂੰ ਸਪਸ਼ਟ ਕਰਦਾ ਹੈ, ਉਸ ਦੀ ਲੀਡਰਸ਼ਿਪ ਨੂੰ ਸਥਾਪਿਤ ਕਰਦਾ ਹੈ। ਜਿਹੜਾ ਵਿਅਕਤੀ, ਜਿਹੜਾ ਲੀਡਰ, ਜਿਹੜਾ ਮੀਡੀਆ, ਜੇ ਕੋਈ ਸੰਤ, ਜੇ ਕੋਈ ਬਾਬਾ, ਕੋਈ ਜਥੇਬੰਦੀ ਦਾ ਕਰਿੰਦਾ ਅਗਰ pannusaab ਦੇ ਖਿਲਾਫ ਬੋਲਦਾ ਤਾਂ ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਹੈ, ਸਿੱਖ ਆਜ਼ਾਦੀ ਦਾ ਦੁਸ਼ਮਣ ਹੈ, ਸਿੱਖਾਂ ਦੀ ਚੜ੍ਹਦੀ ਕਲਾ ਦਾ ਦੁਸ਼ਮਣ ਹੈ। ਮੈਨੂੰ ਆਪਣੇ ਤੌਰ 'ਤੇ ਇਹ ਮਹਿਸੂਸ ਹੋ ਰਿਹਾ ਹੈ, pakistan ਦੇ ਚੈਨਲਾਂ ਦੇ ਵਿੱਚ ਜਿਹੜਾ ਬਿਰਤਾਂਤ pannusaab ਨੇ ਸਿਰਜਿਆ, ਜੋ ਉਹਨਾਂ ਨੇ pakistan ਦੀ ਸਰਕਾਰ ਨੂੰ ਗੱਲ ਕਹਿਣੀ ਚਾਹੀ ਹੈ, ਉਮੀਦ ਹੈ pakistan ਦੀ ਸਰਕਾਰ ਤੱਕ ਅਵੱਸ਼ ਪਹੁੰਚੇਗੀ। ਜਿਹੜੇ ਲੋਕ, ਜਿਹੜੇ ਭਾਰਤੀ ਏਜੰਟ ਇਹ ਝੂਠਾ ਸੱਚਾ ਪ੍ਰੋਪਗੈਂਡਾ ਕਰਦੇ ਨੇ ਕਿ ਚੀਨ, ਭਾਰਤ ਅਤੇ pakistan ਤਿੰਨੋਂ ਐਟਮੀ ਤਾਕਤਾਂ ਨੇ, ਇਹਦੇ ਵਿੱਚ ਖਾਲਿਸਤਾਨ ਬਣਾ ਲਿਆ ਤੇ ਤੁਹਾਡਾ ਕੀ ਬਣੂ, ਤੁਸੀਂ ਕਿਵੇਂ ਸਰਵਾਈਵ ਕਰੋਗੇ, ਕਿਵੇਂ ਬਚੋਗੇ, ਇਸ ਝੂਠੇ ਪ੍ਰਾਪੇਗੰਡੇ ਦਾ ਜਵਾਬ ਸੁਣੋ। ਜੇ ਖਾਲਿਸਤਾਨ ਨਹੀਂ ਬਣਦਾ ਫਿਰ ਅਸੀਂ pakistan ਅਤੇ ਭਾਰਤ ਦੀ ਜੰਗ ਦੇ ਵਿੱਚ ਸੈਂਡਵਿਚ ਬਣਾਂਗੇ, ਫਿਰ ਸਾਡਾ ਨੁਕਸਾਨ ਹੋਵੇਗਾ। ਜਦ ਖਾਲਿਸਤਾਨ ਹੀ ਬਣ ਗਿਆ, pakistan ਖਿਲਾਫ ਲੜਨ ਲਈ ਭਾਰਤ ਨੂੰ ਨਾ ਅਸੀਂ ਜ਼ਮੀਨ ਦੇਣੀ ਹੈ ਤਾਂ ਨਾ ਸਪੇਸ ਦੇਣੀ ਹੈ। ਇਹੋ ਫਾਰਮੂਲਾ pakistan ਦੇ ਉੱਤੇ ਲਾਗੂ ਹੋਣਾ। ਅਸੀਂ ਖਾਲਿਸਤਾਨ ਬਣਾ ਕੇ ਸੜਕਾਂ ਦੇ ਉੱਤੇ ਚਾਦਰ ਵਿਛਾ ਕੇ ਨਹੀਂ ਬਹਿਣਾ ਕਿ ਲੰਘਦੇ ਵੜਦੇ ਲੋਕ ਸਾਨੂੰ ਰੁਪਈਏ ਸਿੱਟਣਗੇ। ਜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਸਾਡੇ ਇੱਕ ਰੁਪਈਏ ਦੇ ਉਦੋਂ ਬਾਰਾਂ ਤੇਰਾਂ ਪਾਉਂਡ ਇੰਗਲੈਂਡ ਦੇ ਬਣਦੇ ਸੀ, ਤਾਂ ਇਹ ਹੁਣ ਵੀ ਬਣਨਗੇ। ਜ਼ਮੀਨ ਉਹੀ ਹੈ, ਅਸਮਾਨ ਉਹੀ ਹੈ, ਧਰਤੀ ਉਹੀ ਹੈ, ਲੋਕ ਉਹੀ ਨੇ, ਵਿਚਾਰਧਾਰਾ ਉਹੀ ਹੈ। ਭਾਰਤ ਵਾਲੇ ਪਾਸੇ ਭੁੱਖਮਰੀ ਨਾਲ ਜੂਝਦੇ ਹੋਏ ਏਜੰਟ ਇਹੋ ਫਾਰਮੂਲਾ ਸਾਡੇ ਲੋਕਾਂ ਨੂੰ ਕਹਿ ਕੇ ਭਰਮਾਉਂਦੇ ਨੇ। ਭੁੱਖੇ ਮਰਨਾ ਤੁਹਾਡੇ ਭਾਗਾਂ ਦੇ ਵਿੱਚ ਲਿਖਿਆ ਹੋਇਆ, ਸਾਡੇ ਨਹੀਂ। ਵੈਸੇ ਵੀ ਜਿਹੜਾ ਗੁਰੂ ਨਾਨਕ ਸਾਹਿਬ ਨੂੰ ਮੰਨੇਗਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨੇਗਾ, ਉਹਦੇ ਘਰ 'ਚ ਗਰੀਬੀ ਰਹਿਣੀ ਨਹੀਂ। ਹਥਿਆਰ ਖਰੀਦਣ ਲਈ ਪੈਸੇ ਚਾਹੀਦੇ ਨੇ। ਜੇ ਤੁਹਾਡੇ ਵਰਗਾ ਗਰੀਬ ਦੇਸ਼ ਐਟਮ ਬੰਬ ਬਣਾ ਸਕਦਾ, ਅਸੀਂ ਤਾਂ ਅਮੀਰ ਹੋਣਾ, ਅਸੀਂ ਪਤਾ ਨਹੀਂ ਕੀ ਬਣਾਉਣਾ, ਉਹ ਤੇ ਉਦੋਂ ਹੀ ਤੁਹਾਨੂੰ ਪਤਾ ਲੱਗੂ ਅਸੀਂ ਕੀ ਬਣਾਉਣੇ। ਇਸ ਦਾ ਅਗਲਾ ਪੱਖ ਉਹ ਵੀ ਸੁਣ ਲੈਣ ਸਾਡੀ ਸੰਗਤ ਧਿਆਨ ਨਾਲ। ਜੇ ਤੁਹਾਨੂੰ ਲੱਗਦਾ ਕਿ ਹਾਂ ਅਸੀਂ ਤਾਂ ਖਤਮ ਹੀ ਹੋ ਜਾਣਾ ਇਸ ਜੰਗ ਦੇ ਵਿੱਚ, ਜਾਂ ਅਸੀਂ ਭੁੱਖਮਰੀ ਦੇ ਵਿੱਚ ਸਾਰਾ ਕੁਛ ਹੋ ਜਾਣਾ, ਜੇ ਇਹ ਸੱਚ ਹੁੰਦਾ ਨਾ ਤਾਂ ਤੁਸੀਂ ਖਾਲਿਸਤਾਨ ਸਾਨੂੰ ਖੁਦ ਦਿਓਗੇ ਵੀ ਲੈ ਲਓ ਤੇ ਭੁੱਖੇ ਮਰ ਜਾਓ। ਤੁਹਾਨੂੰ ਪਤਾ ਇੱਦਾਂ ਨਹੀਂ ਹੋਣੀ, ਇਸੇ ਕਰਕੇ ਤੁਸੀਂ ਕਹਿ ਰਹੇ ਹੋ। ਅਸਲ ਦੇ ਵਿੱਚ ਭੁੱਖੇ ਮਰਨ ਵਾਲੀ ਸਥਿਤੀ ਖਾਲਿਸਤਾਨ ਬਣਨ ਤੋਂ ਬਾਅਦ ਭਾਰਤੀ ਹਿੱਸੇ ਦੀ ਹੋਣੀ ਹੈ। ਇਸੇ ਲਈ ਉਹ ਤਰਲੋ ਮੱਛੀ ਹੋਇਆ ਕਿਸੇ ਤਰ੍ਹਾਂ ਵੀ ਇਹ ਰੈਫਰੈਂਡਮ ਰੁਕ ਜਾਵੇ, ਖਾਲਿਸਤਾਨ ਨਾ ਬਣ ਜਾਵੇ। ਤੁਹਾਡੀਆਂ ਚਿੰਤਾਵਾਂ ਇਕੱਲੀਆਂ ਖਾਲਿਸਤਾਨ ਨਾਲ ਸੰਬੰਧਿਤ ਨਹੀਂ, ਹੁਣ ਤਾਂ pakistan ਵੀ ਤੁਹਾਡੇ ਵਾਸਤੇ ਵੱਡੀ ਚਿੰਤਾ ਹੈ ਤੇ ਚੀਨ ਸਭ ਤੋਂ ਵੱਡੀ ਚਿੰਤਾ ਤੁਹਾਡੇ ਲਈ। ਭਰਾਵੋ, ਉਸ ਦਾ ਜੇ ਹੱਲ ਕੱਢ ਸਕਦੇ ਹੋ ਤਾਂ ਕੱਢ ਲਓ, ਐਵੇਂ ਸਾਨੂੰ ਪੁੱਠੀਆਂ ਸਿੱਧੀਆਂ ਸਲਾਹਾਂ ਨਾ ਦਿਆ ਕਰੋ। ਇੱਕ ਅਫਗਾਨਿਸਤਾਨ ਸੀ ਜਿਹੜਾ ਥੋੜ੍ਹੇ ਬਹੁਤੇ ਤੁਹਾਡੇ ਕੋਲ ਪੈਸੇ ਲੈ ਕੇ ਤੁਹਾਡੀ ਮਾੜੀ ਮੋਟੀ ਹਮਾਇਤ ਕਰਦਾ, ਉਸਨੇ ਵੀ ਚੀਨ ਉਸ ਨੂੰ ਵੀ ਚੀਨ ਨੇ ਚੁੱਕ ਕੇ ਆਪਣੀ ਗੋਦੀ 'ਚ ਬਿਠਾ ਲਿਆ। ਹੁਣ ਤਾਂ ਭਾਰਤੀ ਲੀਡਰਸ਼ਿਪ ਦੇ ਬੁੱਲ੍ਹਾਂ ਦੇ ਉੱਤੇ ਸਿੱਕਰੀ ਜੰਮੀ ਹੋਈ ਹੈ। ਤੁਸੀਂ ਧਿਆਨ ਨਾਲ ਇਹਨਾਂ ਦੇ ਲੀਡਰਾਂ ਦੇ ਬੁੱਲ੍ਹ ਦੇਖਿਓ, ਇੱਦਾਂ ਲੱਗਦੇ ਨੇ ਜਿੱਦਾਂ ਰੇਗਮਰ ਹੁੰਦਾ। ਚਿੰਤਾਵਾਂ ਤੁਹਾਡੀਆਂ ਨੇ, ਸਾਡੀ ਕਾਹਦੀ ਚਿੰਤਾ? ਸਾਡੇ ਤਾਂ ਪੰਜਾਬ ਦੇ ਉੱਤੇ ਪਹਿਲਾਂ ਹੀ ਕਬਜ਼ਾ ਹੋਇਆ, ਪਾਣੀ ਪਹਿਲਾਂ ਸਾਡੇ ਲੁੱਟੇ ਨੇ, ਸਾਡੇ ਕੋਲ ਗਵਾਉਣ ਲਈ ਹੈ ਹੀ ਕੁਛ ਨਹੀਂ ਹੁਣ। ਸਾਨੂੰ ਤਾਂ ਹੁਣ ਫਾਇਦਾ ਹੀ ਹੋਣਾ, ਲਾਭ ਹੀ ਹੋਣਾ।
ਅਸੀਂ ਕੁਝ ਗਵਾਉਣ ਵਾਲੀ ਸਥਿਤੀ ਦੇ ਵਿੱਚ ਨਹੀਂ ਹਾਂ, ਹੁਣ ਅਸੀਂ ਹਾਸਲ ਕਰਨ ਦੀ ਵਾਲੀ ਸਥਿਤੀ ਦੇ ਵਿੱਚ ਪਹੁੰਚੇ ਹੋਏ ਹਾਂ। ਹੁਣ ਤਾਂ ਉਹ ਸ਼ੋਲੇ ਫਿਲਮ ਵਾਲੇ ਗੱਬਰ ਵਾਲੀ ਸਥਿਤੀ ਹੈ ਤੁਹਾਡੀ। ਉਹ ਹੱਥ ਵਿੱਚ ਪਿਸਤੌਲ ਫੜ ਕੇ ਬਸੰਤੀ ਨੂੰ ਨੱਚਣ ਲਈ ਕਹਿਣ ਡਿਆ, ਬਸੰਤੀ ਨੱਚਦੀ ਨੱਚਦੀ ਦੇ ਪੈਰਾਂ 'ਚ ਲਹੂ ਨਿਕਲਿਆ ਪਿਆ। ਉਹ ਅਕਲ ਦਾ ਅੰਨ੍ਹਾ ਜ਼ੋਰ-ਜ਼ੋਰ ਦੀ ਹੱਸੀ ਜਾ ਰਿਹਾ। ਉਸ ਦੇ ਪਿੱਛੇ ਕੰਨਾਂ ਲਾਗੇ ਕਾਲ ਖੜਾ, ਉਸ ਨੂੰ ਦਿਸ ਹੀ ਨਹੀਂ ਰਿਹਾ। ਫਿਲਮ ਦਾ ਆਖਰੀ ਸੀਨ ਚੱਲਣ ਡਿਆ, ਦਾ ਐਂਡ। ਹੁਣ ਕਹਿਣਾ ਪਊ ਨਾ, ਅਬ ਤੇਰਾ ਕਿਆ ਬਣੇਗਾ ਕਾਲੀਆ। ਮੇਰੀ ਸੰਗਤ ਨੂੰ ਬੇਨਤੀ ਹੈ ਕਿ ਮੂੰਹ ਵਿੱਚੋਂ ਨਿਕਲਦੇ ਹੋਏ ਸ਼ਬਦਾਂ ਨੂੰ ਧਿਆਨ ਨਾਲ ਸੁਣਿਆ ਕਰੋ, ਸੁਣ ਕੇ ਉਸ ਦੇ ਅਰਥ ਲੱਭਿਆ ਕਰੋ ਕਿ ਕੀ ਕਿਹਾ ਗਿਆ। ਕਈ ਵਾਰੀ ਸ਼ਬਦਾਂ ਦੇ ਅਰਥ ਲੱਭਣੇ ਪੈਂਦੇ ਹਨ ਤੇ ਕਈ ਵਾਰੀ ਦਿੱਤੀ ਹੋਈ ਵਿਆਖਿਆ ਦੀ ਵੀ ਫਿਰ ਵਿਆਖਿਆ ਕਰਕੇ ਸਮਝਾਉਣਾ ਪੈਂਦਾ। ਕਈ ਵਾਰੀ ਗੱਲ ਪਕੜ 'ਚ ਨਹੀਂ ਆਉਂਦੀ ਅਗਲੇ ਨੇ ਕਿਹਾ ਕੀ ਹੈ। ਇਹੋ ਭੁਲੇਖਾ ਹੀ ਉੱਨੀ ਸੌ ਸੰਤਾਲੀ ਵਾਲੀ ਲੀਡਰਸ਼ਿਪ ਨੂੰ ਲੱਗਾ ਸੀ, ਤੁਸੀਂ ਅਖੇ ਸਾਡੇ ਨਾਲ ਰਹੋ, ਅਸੀਂ ਤੁਹਾਨੂੰ ਉੱਤਰੀ ਭਾਰਤ ਦੇ ਵਿੱਚ ਇੱਕ ਖਿੱਤਾ ਦਿਆਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। ਪਰ ਸਾਡੀ ਲੀਡਰਸ਼ਿਪ ਨੂੰ ਇਹ ਗੱਲ ਸਮਝ ਨਾ ਆਈ, ਜਿਹੜਾ ਖਿੱਤਾ ਅਸੀਂ ਤੇਰੇ ਕੋਲੋਂ ਜੋ ਲੈਣਾ ਵਾ ਬਾਅਦ ਵਿੱਚ, ਉਹ ਅਸੀਂ ਖਿੱਤਾ ਅੰਗਰੇਜ਼ਾਂ ਕੋਲੋਂ ਕਿਉਂ ਨਹੀਂ ਲੈ ਲੈਂਦੇ? ਤੂੰ ਤਾਂ ਭਾਈ ਖੁਦ ਗੁਲਾਮ ਹੈ, ਤੂੰ ਸਾਨੂੰ ਕਿਹੜੇ ਖਿੱਤੇ ਦੇਣ ਵਾਲਾ ਕਿੱਧਰੋਂ ਬਣ ਗਿਆ? ਇਹ ਸ਼ਬਦ ਬਿਲਕੁਲ ਉਹੀ ਸਨ ਜਿਹੜੇ ਜਵਾਹਰ ਲਾਲ ਨਹਿਰੂ ਇਹ ਕਹਿੰਦਾ ਸੀ, ਬਾਤ ਵੋ ਕੀਜੀਏ ਜਿਸਕੇ ਸੌ ਪਹਿਲੂ ਹੋਂ, ਬਾਤ ਬਦਲਨੇ ਕੇ ਲਈ ਇੱਕ ਪਹਿਲੂ ਤੋਂ ਬਚੇ। ਅਸੀਂ ਖਿੱਤਾ ਦਿਆਂਗੇ, ਤੁਸੀਂ ਖਿੱਤੇ ਵਾਲੇ ਕਿੱਧਰੋਂ ਬਣ ਗਏ ਭਾਈ? ਤੁਹਾਡਾ ਤੇ ਇੱਥੇ ਖਿੱਤਾ ਹੈ ਹੀ ਕੋਈ ਨਹੀਂਗਾ ਜਿਹਦੇ ਵਿੱਚ ਤੁਸੀਂ ਸਾਨੂੰ ਦੇਣਾ, ਇਹ ਤਾਂ ਖਿੱਤਾ ਹੀ ਸਾਡਾ ਸਾਰਾ। ਤੱਤੀਆਂ ਤਵੀਆਂ ਤੇ ਬਹਿ ਕੇ ਚਾਂਦਨੀ ਚੌਂਕ ਦੇ ਵਿੱਚ ਆਪਣੇ ਸਿਰ ਲੁਹਾ ਕੇ ਖਿੱਤੇ ਨੂੰ ਵੱਡਾ ਕੀਤਾ। ਆਹ ਜਿਹੜਾ ਕਸ਼ਮੀਰ ਹੈ, ਜੋ ਸਿੱਖਾਂ ਦੀ ਸਟੇਟ ਹੈ, ਇਸ ਨੂੰ ਤੂੰ ਦੋਵੇਂ ਜਣੇ ਵੰਡਣ ਲੱਗੇ ਨੇ, ਉਹ ਕਹਿੰਦਾ ਮੇਰਾ, ਦੂਜਾ ਕਹਿੰਦਾ ਮੇਰਾ। ਇਸ ਦੀ ਵਜ੍ਹਾ ਕੀ ਹੈ? ਇਸ ਦੀ ਵਜ੍ਹਾ ਇਹੋ ਸੀ, ਅਸੀਂ ਜਵਾਹਰ ਲਾਲ ਨਹਿਰੂ ਦੇ ਕਹੀ ਹੋਈ ਗੱਲ ਨੂੰ ਸਮਝ ਨਹੀਂ ਸਕੇ ਉਸਨੇ ਕੀ ਕਿਹਾ ਸੀ। ਅਸੀਂ ਅੱਜ ਵੀ ਬਹੁਤੀਆਂ ਗੱਲਾਂ ਨੂੰ, ਕੁਝ ਲੋਕ, ਬਹੁ ਗਿਣਤੀ ਸਾਡੀ ਜਾਗਰੂਕ ਹੋ ਗਈ ਹੈ, ਇਸ ਗੱਲ ਦੀ ਬੜੀ ਖੁਸ਼ੀ ਹੈ, ਪਰ ਅਜੇ ਵੀ ਕੁਝ ਵੀਰ ਭੈਣ ਭਰਾ ਹਨ ਜਿਹੜੇ ਸ਼ਬਦਾਂ ਨੂੰ ਨਹੀਂ ਸਮਝਦੇ। ਸ਼ਬਦਾਂ ਉੱਤੇ, ਵਿਆਖਿਆ ਉੱਤੇ ਆਪਣੀ ਪਕੜ ਬਣਾਓ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਟਿੱਪਣੀਆਂ ਕਰੋ, ਤਾਂ ਹੀ ਇਸ ਪ੍ਰਚਾਰ ਦੇ ਵਿੱਚ ਹੋਰ ਵਾਧਾ ਹੋਵੇਗਾ। ਇਹਨਾਂ ਹੀ ਵਿਚਾਰਾਂ ਨਾਲ ਸਮਾਪਤੀ ਵੱਲ ਵਧਦੇ ਹਾਂ। ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।